ਸਸ ਦੀ ਗੱਲ ਦੋਸਤੋ ਅੱਜ ਤੁਹਾਡਾ ਫੇਸਬੁੱਕ ਲਾਈਵ ਤੇ ਸਰਕਾਰ ਬਣਨ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਨ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ ਤੇ ਪਹਿਲਾਂ ਤਾਂ ਮੈਂ ਕਾਂਗਰਸ ਦੀ ਸਰਕਾਰ ਬਣ ਤੇ ਜਿਹੜੀ ਕਾਂਗਰਸ ਪਾਰਟੀ ਹੈ ਉਹਨੂੰ ਵਧਾਈ ਦਿੰਨਾ ਤੇ ਕਾਂਗਰਸ ਦੇ ਸਾਰੇ ਵਰਕਰਾਂ ਨੂੰ ਵਧਾਈ ਦਿੰਨਾ ਇਸ ਗੱਲ ਦੀ ਤੇ ਕਾਂਗਰਸ ਦੇ ਸਾਰੇ ਵੋਟਰਾਂ ਨੂੰ ਵਧਾਈ ਦਿੰਨਾ ਇਸ ਗੱਲ ਦੀ ਇਹ ਉਹਨਾਂ ਨੇ ਆਪਣੀ ਸਰਕਾਰ ਬਣਾਈ ਹੈ ਉਹਨਾਂ ਦੀ ਮਿਹਨਤ ਨੂੰ ਫਲ ਮਿਲਿਆ ਤੇ ਨਾਲ ਦੀ ਨਾਲ ਮੈਂ ਆਪਣੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਆ ਜਿਨ੍ਹਾਂ ਨੇ ਬਹੁਤ ਯਤਨ ਕੀਤਾ ਉਹ ਐਨਆਰਆਈ ਭਰਾ ਇਧਰਲੇ ਲੋਕ ਸਾਰੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਮੈਂ ਇਹ ਗੱਲ ਵੀ ਆਖਦਾ ਕਿ ਚਲੋ ਕੋਈ ਵੱਲ ਨਹੀਂ ਹਾਰਾ ਜਿੱਤਾ ਚੱਲਦੀਆਂ ਰਹਿੰਦੀਆਂ ਇਹ ਜ਼ਿੰਦਗੀ ਦੇ ਮਤਲਬ ਦੋ ਪਹਿਲੂ ਹੀ ਹੁੰਦੇ ਆ ਜਾਂ ਬੰਦਾ ਜਦੋਂ ਲੜੂਗਾ ਤਾਂ ਜਿੱਤੂਗਾ ਜਾਂ ਫਿਰ ਹਾਰੂਗਾ ਆ ਆਪਾਂ ਤਾਂ ਜੇ ਜਿੱਤ ਜਾਂਦੇ ਤਾਂ ਤਾਂ ਵੀ ਮਿਹਨਤੀ ਕਰਨੀ ਸੀ ਤੇ ਜੇ ਹਾਰ ਗਏ ਆ ਤਾਂ ਤਾਂ ਵੀ ਮਿਹਨਤੀ ਕਰਨੀ ਐ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਆ ਮਿਹਨਤੀ ਲੋਕ ਆਪਾਂ ਮਿਹਨਤ ਦੇ ਵਿੱਚੋਂ ਜੰਮੇ ਆ ਮਿਹਨਤ ਚ ਪਲੇ ਆ ਤੇ ਮਿਹਨਤੀ ਕਰਾਂਗੇ ਲੋਕਾਂ ਲਈ ਖੜੇ ਆ ਲੋਕਾਂ ਲਈ ਖੜਾਂਗੇ ਆ ਮੈਂ ਜਿੰਨੇ ਵੀ ਵੀਰ ਭਰਾਵਾਂ ਨੇ ਆਮ ਆਦਮੀ ਪਾਰਟੀ ਲਈ ਮਿਹਨਤ ਕੀਤੀ ਉਹਨਾਂ ਦੀ ਮਿਹਨਤ ਨੂੰ ਸਾਰੇ ਨੂੰ ਮੈਂ ਸਲੂਟ ਕਰਦਾ ਤੇ ਨਾਲ ਦੀ ਨਾਲ ਮੈਂ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਇਸ ਗੱਲ ਲਈ ਵਚਨਬੱਧਾ ਕਿ ਦੋਸਤੋ ਬਿਲਕੁਲ ਨਾ ਡਰਿਓ ਕਿ ਪਤਾ ਨਹੀਂ ਸਾਡੇ ਵਿਰੋਧੀਆਂ ਦੀ ਸਰਕਾਰ ਆ ਗਈ ਪਹਿਲੀ ਤਾਂ ਗੱਲ ਕੋਈ ਵੀ ਸਰਕਾਰ ਵਿਰੋਧੀਆਂ ਦੀ ਨਹੀਂ ਹੁੰਦੀ ਹਰ ਬੰਦੇ ਨੇ ਆਪਣੇ ਯਤਨ ਕਰਨੇ ਹੁੰਦੇ ਆ ਤੇ ਜੇਕਰ ਸਰਕਾਰ ਇਹ ਸੋਚ ਕੇ ਕੰਮ ਕਰੂਗੀ ਕਿ ਆਹ ਲੋਕਾਂ ਨੇ ਸਾਨੂੰ ਫਰਾਉਣਾ ਚਾਹਿਆ ਸੀ ਤੇ ਅਸੀਂ ਇਹਨਾਂ ਨੂੰ ਕੁਚਲ ਗਏ ਦੱਬ ਗਏ ਤਾਂ ਸਗਜੰਦਰ ਉਹਨਾਂ ਲੋਕਾਂ ਲਈ ਖੜਾ ਨਜ਼ਰ ਆਊਗਾ ਇਹ ਸਗਜੰਦਰ ਦਾ ਵਾਦਾ ਤੁਹਾਡੇ ਨਾਲ ਆਪਾਂ ਨਿਹਾਲ ਸਿੰਘ ਵਾਲਾ ਹਲਕੇ ਤੋਂ 27000 ਵੋਟ ਦੇ ਨਾਲ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਜਿੱਤਿਆ ਉਹਨੂੰ ਜਿੱਤ ਨੂੰ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਵੋਲੰਟੀਅਰਾਂ ਦੀ ਜਿੱਤ ਮੰਨਦਾ ਉਹਨੂੰ ਮੈਂ ਆਪਣੀ ਮੈਨੂੰ ਲੱਗਦਾ ਕਿ ਮੈਂ ਜਿੱਤ ਗਿਆ ਤੇ ਪਰ ਹਾਂ ਜੋ ਪੂਰੇ ਪੰਜਾਬ ਦੇ ਵਿੱਚ ਉਮੀਦ ਸੀਗੀ ਉਸ ਤਰ੍ਹਾਂ ਦੇ ਨਤੀਜੇ ਨਹੀਂ ਆਉਦੇ ਜ਼ਰੂਰੀ ਨਹੀਂ ਹੁੰਦਾ ਕਿ ਉਮੀਦਾਂ ਤੇ ਆਪਾਂ ਸਾਰੀਆਂ ਉਮੀਦਾਂ ਪੂਰੀਆਂ ਹੋ ਜਾਣ ਦੁਨੀਆ ਦਾ ਕੋਈ ਰਾਜਾ ਵੀ ਇਹੋ ਜਿਹਾ ਨਹੀਂ ਹੁੰਦਾ ਜਿਹੜਾ ਸਾਰੀਆਂ ਆਪਣੀਆਂ ਇਛਾਵਾਂ ਪੂਰੀਆਂ ਕਰਕੇ ਮਰ ਜੇ ਤੇ ਦੁਨੀਆਂ ਦਾ ਕੋਈ ਫਕੀਰ ਵੀ ਇਹੋ ਜਿਹਾ ਨਹੀਂ ਹੁੰਦਾ ਤੇ ਜਿਹੜੀਆਂ ਸਾਰੀਆਂ ਹੀ ਅਧੂਰੀਆਂ ਲੈ ਕੇ ਮਰ ਜੇ ਅਸਲ ਦੇ ਵਿੱਚ ਕੁਝ ਫਕੀਰਦਿਆਂ ਵੀ ਪੂਰੀਆਂ ਹੋ ਜਾਂਦੀਆਂ ਤੇ ਕੁਝ ਕਿਸੇ ਰਾਜੇ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ ਆ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ ਜਿੱਤੇ ਆ ਮਾਰੇ ਨੂੰ ਭਾਈ ਜੰਨੇ ਆ ਤੇ ਜ਼ਰੂਰੀ ਨਹੀਂ ਜਾਰੀ جنگ ਰੱਖਾਂਗੇ ਜੰਗ ਜਾਰੀ ਹੈ ਲੜਾਈ ਜਾਰੀ ਹੈ ਸੱਚ ਦੀ ਲੜਾਈ ਜਾਰੀ ਹੈ ਸੱਚ ਬੋਲਣਾ ਆਪਾਂ ਨੂੰ ਆਉਂਦਾ ਸੱਚ ਬੋਲਣਾ ਆਪਾਂ ਸਿੱਖੇ ਆ ਤੇ ਜਰੂਰ ਮੰਥਨ ਕਰਾਂਗੇ ਕੱਲ ਤੱਕ ਮੈਂ ਸਾਰੇ ਪੰਜਾਬ ਦੇ ਜਿਹੜੇ ਅੰਕੜੇ ਇਕੱਠੇ ਕਰੂੰਗਾ ਤੇ ਆਪਾਂ ਕਿੱਥੋਂ ਹਾਰੇ ਕਿਵੇਂ ਹਾਰੇ ਕੀ ਹੋਣਾ ਚਾਹੀਦਾ ਸੀ ਕੀ ਨਹੀਂ ਹੋਇਆ ਕਿਸ ਤਰ੍ਹਾਂ ਹੋਣਾ ਚਾਹੀਦਾ ਸੀ ਇਹ ਗੱਲਾਂ ਕਿਹੜੀਆਂ-ਕਿਹੜੀਆਂ ਗੱਲਾਂ ਨੇ ਅਫੈਕਟ ਕੀਤਾ ਆਪਾਂ ਸਾਰੀ ਗੱਲਬਾਤ ਦੀ ਉਹ ਜਰੂਰ ਕਰਾਂਗੇ ਤੇ ਅਗਲੀ ਗੱਲ ਮੈਂ ਆਪਣੇ ਦੋਸਤਾਂ ਨੂੰ ਦੱਸ ਦਿਆਂ ਕਿ ਜਿਨ੍ਹਾਂ ਲੋਕਾਂ ਨੂੰ ਸਾਡੇ ਤੋਂ ਉਮੀਦ ਸੀ ਕਿ ਅਨਸਾਫ਼ ਮਿਲੂਗਾ ਅਨਸਾਫ਼ ਵਾਉਣਗੇ ਉਹਨਾਂ ਲਈ ਅਨਸਾਫ਼ ਲਈ ਉਹਨਾਂ ਦੇ ਅਨਸਾਫ਼ ਲਈ ਖੜੇ ਹਾਂ ਖੜੇ ਰਵਾਂਗੇ ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡਾ ਇਲਾਜ ਹੋਊਗਾ ਉਹਨਾਂ ਦੇ ਇਲਾਜ ਲਈ ਖੜੇ ਹਾਂ ਖੜੇ ਰਵਾਂਗੇ ਜਿਨ੍ਹਾਂ ਲੋਕਾਂ ਨੂੰ ਲੱਗਦਾ ਸੀਗਾ ਕਿ ਸਾਡੇ ਬੱਚੇ ਪੜ ਜਾਣਗੇ ਉਹਨਾਂ ਦੇ ਬੱਚਿਆਂ ਦੀ ਸਿੱਖਿਆ ਲਈ ਵੀ ਖੜਾ ਹਾਂ ਖੜੇ ਹਾਂ ਇਸ ਗੱਲ ਦਾ ਵਾਅਦਾ ਕਰਦੇ ਹਾਂ ਵਿਸ਼ੱਕ ਸਰਕਾਰ ਨਹੀਂ ਆਈ ਵਿਸ਼ੱਕ ਨਹੀਂ ਆਈ ਸਰਕਾਰ ਪਰ ਤਾਂ ਕੀ ਹੋ ਗਿਆ ਦਿਲਾਂ ਦੇ ਵਿੱਚ ਸੁਪਨੇ ਆ ਜਿਹੜੇ ਉਹ ਤਾਂ ਉਸੇ ਤਰ੍ਹਾਂ ਹੀ ਹੈਗੇ ਹਨ ਤੇ ਉਹ ਸੁਪਨਿਆਂ ਨੂੰ ਪੂਰਾ ਕਰਨ ਲਈ ਯਤਨਸ਼ੀਲ ਰਹਿਾਂਗੇ ਯਤਨ ਕਰਦੇ ਰਹਿਾਂਗੇ ਰਲ ਮਿਲ ਕੇ ਆਪਾਂ ਸਾਰੇ ਭਰਾ ਭੈਣ ਭਰਾ ਰਲ ਮਿਲ ਕੇ ਯਤਨ ਕਰਾਂਗੇ ਦਿਲ ਨਹੀਂ ਛੋਟਾ ਕਰਨਾ ਕਦੇ ਆਇ ਨਹੀਂ ਮਹਿਸੂਸ ਕਰਨਾ ਕਿ ਨਹੀਂ ਅਸੀਂ ਹਾਰ ਗਏ ਅਸੀਂ ਟੁੱਟ ਗਏ ਮੈਂ ਹਾਰ ਨਾਲੋਂ ਟੋਖਾ ਬੁਰਾ ਹੁੰਦਾ ਹਾਰ ਬਰਦਾਸ਼ਤ ਕਰ ਲਾਂਗੇ ਅਸੀਂ ਬੜੀਆਂ ਹਾਰਾਂ ਬਰਦਾਸ਼ਤ ਕੀਤੀਆਂ ਅਸਲ ਦੇ ਵਿੱਚ ਆਪਾਂ ਹਾਰੇ ਨਹੀਂ ਅਸਲ ਦੇ ਵਿੱਚ ਹਾਰਨਾ ਸਿੱਖਿਆ ਹੀ ਨਹੀਂ ਹਾਰਨਾ ਸ਼ਬਦ ਅਸਲ ਦੇ ਵਿੱਚ ਇਨਸਾਨ ਦੀ ਡਿਕਸ਼ਨਰੀ ਦੇ ਵਿੱਚ ਹੋਣਾ ਹੀ ਨਹੀਂ ਚਾਹੀਦਾ ਕਹਿੰਦਾ ਹਾਰ ਨਾ ਨੇ ਸਿੱਖਿਆ ਮੈਂ ਆਪਣੀ ਜ਼ਿੰਦਗੀ ਵਿੱਚ ਜਾਂ ਜਿੱਤਦਾ ਹਾਂ ਜਾਂ ਸਿੱਖਦਾ ਹਾਂ ਅਸਲ ਦੇ ਵਿੱਚ ਜਾਂ ਬੰਦਾ ਕਿਸੇ ਹਾਰ ਤੋਂ ਬਾਅਦ ਸਿੱਖ ਜਾਂਦਾ ਕਿ ਉਹਨੂੰ ਕੀ ਕਰਨਾ ਚਾਹੀਦਾ ਸੀ ਤੇ ਜਾਂ ਫਿਰ ਉਹ ਇਨਸਾਨ ਜਿੱਤ ਜਾਂਦਾ ਤੇ ਲੜਦੇ ਰ੍ਹਾਂਗੇ ਜਾਂ ਮਰ ਜਾਣ ਤੱਕ ਜਾਂ ਸਿਖਰਾਂ ਤੇ ਚੜ ਜਾਣ ਤੱਕ ਤੇ ਮੈਂ ਆਪਣੇ ਦੋਸਤਾਂ ਨੂੰ ਜਿੰਨੇ ਵੀ ਦੋਸਤਾਂ ਨੇ ਆਮ ਆਦਮੀ ਪਾਰਟੀ ਲਈ ਕੰਮ ਕੀਤਾ ਉਹਨਾਂ ਨੇ ਇੱਕ ਬਹੁਤ ਚੰਗੀ ਉਮੀਦ ਚੰਗੇ ਅਰਮਾਨ ਰੱਖ ਕੇ ਕੀਤਾ ਤੇ ਮੈਂ ਸਾਰਿਆਂ ਨੂੰ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਜਾਰੀ جنگ ਨੂੰ ਆਪਣੀ ਨੂੰ ਜਾਰੀ ਰੱਖਣ ਵਾਸਤੇ ਮੈਂ ਸੱਚ ਦੀ جنگ ਨੂੰ ਅਨਸਾਫ਼ ਦੀ جنگ ਨੂੰ ਜਾਰੀ ਰੱਖਣ ਵਾਸਤੇ ਇੱਕ ਪੰਜਾਬ ਨੂੰ ਚੰਗੇ ਰਾਹ ਤੇ ਲੈ ਕੇ ਜਾਣ ਵਾਲੀ جنگ ਨੂੰ ਜਾਰੀ ਰੱਖਣ ਵਾਸਤੇ ਸਾਰੇ ਦੋਸਤਾਂ ਨੂੰ ਕਹਨਾ ਕਿ ਇਸ ਜੰਗ ਦੇ ਵਿੱਚ ਚੱਲਦੇ ਰਹੋ ਦੋਸਤੋ ਤੁਹਾਡੇ ਸਾਥੀ ਬਣ ਕੇ ਚੱਲਦੇ ਰਵਾਂਗੇ ਨਾ ਹੀ ਕਿਸੇ ਅਹੁਦੇ ਨਾ ਹੀ ਕਿਸੇ ਕਿਸੇ ਦੀ ਤਰ੍ਹਾਂ ਦੇ ਕੋਈ ਪਦ ਦੀ ਉਮੀਦ ਦੇ ਵਿੱਚ ਕਿਸੇ ਵੀ ਹੋਰ ਕਿਸੇ ਰਾਜਨੀਤਿਕ ਮਕਾਮ ਦੀ ਖਾਤਰ ਪਹਿਲਾਂ ਬੋਲੇ ਸੀ ਪਹਿਲਾਂ ਵੀ ਲੋਕਾਂ ਲਈ ਬੋਲੇ ਸੀ ਹੁਣ ਵੀ ਲੋਕਾਂ ਲਈ ਬੋਲਦੇ ਰਵਾਂਗੇ ਹਾਲਾਂਕਿ ਜਦ ਰਿਜ਼ਲਟ ਨਹੀਂ ਆਏ ਸੀ ਪਦਵੀ ਪਾਰਟੀ ਦੇ ਲੀਡਰਸ਼ਿਪ ਦੇ ਵਿੱਚ ਜੋ ਗਲਤੀਆਂ ਨਜ਼ਰ ਆਈਆਂ ਉਹ ਆਕਟੀਆਂ ਸੀਗੀਆਂ ਹਾਲਾਂਕਿ ਜੇ ਕੋਈ ਪਦਾਂ ਦੀ ਜਾਂ ਰਾਜਨੀਤਿਕ ਰੁਤਬਿਆਂ ਦੀ ਲਾਲਚ ਵਾਲਾ ਬੰਦਾ ਹੁੰਦਾ ਤਾਂ ਸ਼ਾਇਦ ਉਹ ਆਪਣੇ ਜਵਾਨ ਨੂੰ ਚੁੱਪ ਕਰ ਲੈਂਦਾ ਕਹਿੰਦਾ ਵੀ ਇਹ ਯਾਰ ਸਾਡੇ ਵੱਡੇ ਲੀਡਰ ਆ ਮੈਨੂੰ ਰਾਜਨੀਤਿਕ ਪਦ ਨਹੀਂ ਦੇਣਗੇ ਪਰ ਅਸਲ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਹੁੰਦੀਆਂ ਜਿਹੜੇ ਬੰਦੇ ਜਿਨ੍ਹਾਂ ਨੂੰ ਜਿਨ੍ਹਾਂ ਦੀ ਪਹਿਚਾਣ ਦੁਨੀਆ ਤੇ ਸੱਚ ਬੋਲਣਾ ਹੋਵੇ ਉਪਦੇਵੀ ਆਪਣੀ ਜਵਾਨ ਨੂੰ ਰੋਕ ਨਹੀਂ ਸਕਦੇ ਹੁੰਦੇ ਤੇ ਮੈਂ ਆਪਣੇ ਦੋਸਤਾਂ ਨੂੰ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਨਿਹਾਲ ਸਿੰਘ ਵਾਲਾ ਹਲਕੇ ਦੇ ਜਿੰਨੇ ਵੀ ਵੋਟਰਾਂ ਨੇ ਵੋਟ ਪਾਈ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਦਿਲੋਂ ਧੰਨਵਾਦ ਕਰਦੇ ਆ ਤੇ ਉਹਨਾਂ ਨੂੰ ਇੱਕ ਵਾਅਦਾ ਦਿੰਦੇ ਆ ਕਿ ਤੁਸੀਂ ਇਹ ਸੋਚ ਕੇ ਵੋਟ ਪਾਈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਵਾਲੀ ਹੈ ਕਿ ਮੈਂ ਤੁਹਾਨੂੰ ਇਹ ਗੱਲ ਦਾ ਵਾਅਦਾ ਦਿੰਦਾ ਪੰਜਾਬ ਦਾ ਇੱਕ-ਇੱਕ ਵੋਟਰ ਜੇ ਪੰਜਾਬ ਦੇ ਕਿਸੇ ਵੀ ਕੋਨੇ ਬੈਠਾ ਉਨੇ ਇਹ ਸੋਚ ਕੇ ਹੀ ਵੋਟ ਪਾਈ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਰਹੀ ਹੈ ਤੇ ਉਹਨਾਂ ਲਈ ਹੁਣ ਵੀ ਆਖਦੇ ਆ ਕਿ ਤੁਹਾਡੀ ਉਹ ਹੀ ਸਰਕਾਰ ਆ ਤੁਹਾਡੇ ਲਈ ਸਰਕਾਰ ਵਾਂਗੂ ਹੀ ਕੰਮ ਆਵਾਂਗੇ ਪ੍ਰਭੂ ਜਿੱਥੇ ਖੜ ਸਕਦੇ ਹੋਏ ਜਰੂਰ ਖੜਾ ਜਿਉਂਦੇ ਵਸਦੇ ਰਹੋ ਤੁਸੀਂ ਬਹੁਤ ਜ਼ਹਿਜੋਕ ਦਿੱਤਾ ਬਹੁਤ ਪਿਆਰ ਦਿੱਤਾ ਇਸੇ ਤਰ੍ਹਾਂ ਹੀ ਬਣੇ ਰਾਵਾਂਗੇ ਇਸੇ ਤਰ੍ਹਾਂ ਹੀ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ ਇਸੇ ਤਰ੍ਹਾਂ ਤਜਰਬੇ ਸਾਹਮੇ ਹੁੰਦੇ ਰਹਿਣਗੇ ਜਿਉਂਦੇ ਵਸਦੇ ਰਹੋ ਧੰਨਵਾਦ ਜੀ ਇੱਕ ਕਾਂਗਰਸ ਪਾਰਟੀ ਦੇ ਜਿੰਨੇ ਵੀ ਵਰਕਰ ਮੇਰੀ ਗੱਲ ਨੂੰ ਸੁਣਨ ਜਿੰਨੇ ਵੀ ਵੋਟਰ ਮੇਰੀ ਗੱਲ ਨੂੰ ਸੁਣਨ ਤੇ ਜਿੰਨੇ ਵੀ ਲੀਡਰ ਸੁਣਨ ਉਹਨਾਂ ਨੂੰ ਸਾਰਿਆਂ ਨੂੰ ਇੱਕ ਬਹੁਤ ਹੀ ਚੰਗੀ ਜਿੱਤ ਦੀ ਬਹੁਤ-ਬਹੁਤ ਵਧਾਈ ਉਹਨਾਂ ਦੀ ਸਰਕਾਰ ਬਣਾਉਣ ਤੇ ਬਹੁਤ-ਬਹੁਤ ਵਧਾਈ ਉਹਨਾਂ ਨੇ ਜੋ ਵੀ ਸੋਚ ਕੇ ਜੋ ਸੁਪਨੇ ਲੈ ਕੇ ਜੋ ਆਸ਼ਾਵਾ ਰੱਖ ਕੇ ਸਰਕਾਰ ਬਣਾਈ ਹੈ ਪਰਮਾਤਮਾ ਕਰੇ ਕਿ ਉਹਨਾਂ ਦਾ ਹਰ ਸੁਪਨਾ ਪੂਰਾ ਹੋਵੇ ਉਹਨਾਂ ਦੀ ਹਰ ਦੁਆ ਪੂਰੀ ਹੋਵੇ ਬਹੁਤ ਮਾਣਗੇ ਦੁਆ ਕਰਨਾ ਪੰਜਾਬ ਲਈ ਚੰਗੇ ਦਿਨਾਂ ਪੰਜਾਬ ਇਹ ਨਵੀਂ ਸਰਕਾਰ ਪੰਜਾਬ ਨੂੰ ਚੰਗੇ ਦਿਨ ਲੈ ਕੇ ਆਵੇ ਮੈਂ ਵਾਹਿਗੁਰੂ ਅਗੇ ਦੁਆ ਕਰਦਾ ਜਿਉਂਦੇ ਬਸਦੇ ਰਹੋ ਧੰਨਵਾਦ